ਸੁਰਿੰਦਰ ਸਿੰਘ।
ਕਿੱਥੇ ਦੁਕਾਨ ਹੈ ਤੁਹਾਡੀ, ਕਾਹਦੀ ਦੁਕਾਨ ਹੈ?
ਪੂਜਾ ਪਾਠ ਦੀ ਦੁਕਾਨ ਹੈ, ਸਾਈਦਾ ਗੇਟ।
ਕੀ ਗੱਲ ਕੀ ਹੋਈ ਹੈ, ਦੱਸੋ।
ਰਾਤੀ 8:10 ਤੇ ਦੁਕਾਨ ਬੰਦ ਕਰਕੇ ਗਏ। ਸਵੇਰੇ 9:40 ਤੇ ਮੈਂ ਖੋਲ੍ਹੀ ਦੁਕਾਨ ਤੇ ਦੇਖਿਆ ਗੱਲੇ 'ਚ ਕੋਈ ਪੈਸਾ ਨਹੀਂ ਹੈ। ਫਿਰ ਮੈਂ ਅੰਦਰ ਬਾਹਰ ਸ਼ਟਰ ਚੈੱਕ ਕੀਤੇ, ਸ਼ਟਰ ਸਭ ਬੰਦ ਸੀਗੇ। ਫਿਰ ਮੈਂ ਉੱਪਰ ਗਿਆ, ਉੱਪਰ ਜਾ ਕੇ ਦੇਖਿਆ ਕਿ ਉਹ ਗ੍ਰਿਲ ਟੁੱਟ, ਗ੍ਰਿਲ ਨੂੰ ਤੋੜਿਆ ਹੈ। ਉਸ ਤੋਂ ਬਾਅਦ ਫਿਰ ਮੈਂ ਕੰਪਲੇਂਟ ਕੀਤੀ 100 ਨੰਬਰ 'ਤੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੈਗਾ ਜੀ
3600 ਰੁਪਏ ਕੈਸ਼ ਸੀਗਾ ਜੀ, ਬਾਕੀ ਸਮਾਨ ਤਾਂ ਹਜੇ ਪੂਰਾ ਚੈੱਕ ਤਾਂ ਹੁੰਦਾ ਨਹੀਂ, ਇੰਨਾ ਸਮਾਨ ਆ, ਪੂਰਾ ਚੈੱਕ ਨਹੀਂ ਹੁੰਦਾ। ਕਾਫੀ ਕਰ ਲਿਆ ਪਰ ਸਮਾਨ ਘੱਟ ਹੀ ਲੱਗਦਾ ਕੋਈ ਸਮਾਨ ਕੋਈ ਗਿਆ।
ਕੋਈ ਦੁਕਾਨ ਦੇ ਵਿੱਚ ਕੋਈ ਮੂਰਤੀਆਂ ਵਗੈਰਾ ਜਿੱਦਾਂ ਪਈਆਂ, ਤੁਸੀਂ ਕਹਿੰਦੇ ਮੂਰਤੀਆਂ ਦਾ ਕੰਮ ਹੈ, ਕੋਈ ਹੇਰ ਫੇਰ ਹੋਈ ਮੂਰਤੀਆਂ ਦੀ ਕੋਈ?
ਹਾਂਜੀ, ਨਹੀਂ, ਉਹ ਹਜੇ ਪਤਾ ਨਹੀਂ ਲੱਗਾ ਕੋਈ ਕੁਛ ਨਹੀਂ ਪਤਾ। ਬੇਟਾ ਆ ਰਿਹਾ ਤਾਂ ਉਹ ਚੈੱਕ ਕਰੂਗਾ ਆ ਕੇ।
CCTV ਵਗੈਰਾ ਲੱਗੇ ਕੋਈ?
CCTV ਖਰਾਬ ਹੋਇਆ ਸੀ।
ਕਿਉਂਕਿ ਆਏ ਕਿੱਧਰੋਂ?
ਉਹ ਜੋ ਉੱਪਰੋਂ ਛੱਤ ਤੋਂ ਗ੍ਰਿਲ ਤੋੜ ਕੇ ਆਇਆ।
ਨਾਲ ਕੋਈ ਮਕਾਨ ਵਗੈਰਾ ਜਾਂ ਦੁਕਾਨ ਹੈ ਕੋਈ ਪੈਂਦੀ?
ਨਾਲ ਹੀ ਪਿੱਛੇ ਸੇਵਕ ਧੂਪ ਵਾਲੇ ਦੀ ਪੈਂਦੀ ਹੈ, ਆਹ ਨਾਲ ਦੀ ਉਹ ਪਿੱਛੇ ਇੱਕ ਸਾਈਡ 'ਤੇ ਪੈਂਦੀ ਆ।
ਹੂੰ। ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਕੰਪਲੇਂਟ 100 ਨੰਬਰ 'ਤੇ ਕੀਤੀ ਵੀ, ਪੁਲਿਸ ਵਾਲੇ ਆ ਗਏ ਸੀ।